ਇਹ ਇਤਿਹਾਸ ਐਸਾ ਜਿੱਦਾਂ ਆਪਾਂ ਸਾਰਿਆਂ ਨੇ ਸੁਣਿਆ। ਪਹਿਲੀ ਦੀ ਗੱਲ ਇਸ ਸਪਸ਼ਟ ਕਰ ਲਈਏ ਕਿ ਉਹ ਗੰਗੂ ਬਾਹਮਣ ਹੀ ਸੀ।
ਹੂੰ ਹੂੰ ਜੀ।
ਦੂਜੀ ਗੱਲ, ਇਹ ਗੰਗੂ ਬਾਹਮਣ ਰਸੋਈਆ ਨਹੀਂ ਸੀ, ਰਸੋਈਆ ਇਹਦਾ ਭਰਾ ਸੀ ਪੰਮਾ,
ਹੂੰ ਹੂੰ ਜੀ।
ਜਿਹੜਾ ਮੋਤੀ ਰਾਮ ਮਹਿਰੇ ਦੇ ਨਾਲ ਜਿਹੜਾ ਖਾਣਾ ਬਣਾਉਣ ਦਾ ਕੈਦੀਆਂ ਦਾ ਕੰਮ ਕਰਦਾ ਸੀ।
ਜੀ।
ਤੇ ਇਹਦੇ ਭਰਾ ਪੰਮੇ ਨੇ ਜਿਹੜਾ ਰਸੋਈਆ ਸੀ, ਉਹਨੇ ਹੀ ਮੋਤੀ ਰਾਮ ਮਹਿਰੇ ਦੀ ਸ਼ਿਕਾਇਤ ਕੀਤੀ ਸੀ।
ਹੂੰ
ਇਹ ਦਰਬਾਰ 'ਚ ਜਾਂਦਾ ਸੀ ਬੜਾ ਵਿਦਵਾਨ ਬਣ ਕੇ, ਪਰ ਇਹ ਇਹ ਉੱਥੇ ਨਾ ਰਸੋਈਆ ਸੀ, ਨਾ ਇਹ ਗੁਰੂ ਘਰ ਦਾ ਕੋਈ ਨੌਕਰ ਸੀਗਾ, ਇਹ ਹਿੰਦੂ ਰਾਜਿਆਂ ਦਾ ਸੂਹੀਆ ਸੀ।
ਹੂੰ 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 ਜੀ।
ਉਹ ਜਿਹੜੇ ਸੱਤ ਨੌ ਸਾਲ ਦੇ ਬੱਚੇ ਆ, ਉਹਨਾਂ ਨੇ ਐਵੇਂ ਇੰਨੇ ਕਸ਼ਟ ਨਹੀਂ ਸਹਾਰ ਲਿਆ।
ਹੂੰ
ਉਹਨਾਂ ਦੇ ਬੈਕਗਰਾਉਂਡ ਪਿੱਛੇ ਆ ਖਾਲਸਾਈ ਜੀਵਨ ਬਚਪਨ ਤੋਂ,
ਉਹ ਖੜਾ ਹੈਗਾ।
ਬਚਪਨ ਤੋਂ ਉਹਨਾਂ ਨੇ ਆਪਣੇ ਪਿਤਾ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਉਹ ਜਿਹੜਾ ਖਾਲਸਾਈ ਤੇ ਜਿਹੜਾ ਇੱਕ ਗੁਰੂ ਤੇ ਅਕਾਲ ਪੁਰਖ ਤੇ ਭਰੋਸਾ ਤੇ ਜਾਂ ਜਿਹੜਾ ਗੁਰੂ ਨਾਨਕ ਦਾ ਮਿਸ਼ਨ ਕੀ, ਉਹਦੇ ਬਾਰੇ ਬੱਚਿਆਂ ਨੂੰ ਪਤਾ।
ਹੂੰ ਹੂੰ ਜੀ।
ਉਦੋਂ ਸੱਤ ਨੌ ਸਾਲ ਦੇ ਬੱਚਿਆਂ ਨੂੰ ਪੂਰੀ ਇੰਨੀ ਸਮਝ ਸੀ ਕਿ ਆਹ ਜੋ ਹੋ ਰਿਹਾ ਇਹ ਐਵੇਂ ਬੱਚਿਆਂ ਨੂੰ ਆਪਾਂ ਨਿਆਣੇ ਜਿਹੇ ਦਿਖਾ ਦਿੰਦੇ, ਐਸਾ ਨਹੀਂ ਸੀ।
ਸਮਝ ਹੈਗੀ ਜੀ। ਹੂੰ ਹੂੰ
ਉਹਨਾਂ ਨੂੰ ਸਭ ਪਤਾ ਸੀ ਇਹ ਕਿੱਦਾਂ ਸਾਡੇ ਪਿਤਾ ਨੇ ਜਿਹੜਾ ਇਹ ਕਿਲ੍ਹਾ ਛੱਡਿਆ, ਕਿੱਦਾਂ ਇਹ ਸਾਡਾ ਪਰਿਵਾਰ ਵਿਛੋੜਾ ਹੋਇਆ, ਬਾਬੇ ਦੀ ਸਭ ਉਹਨਾਂ ਨੂੰ ਇਹਨਾਂ ਗੱਲਾਂ ਦਾ ਉਹਨਾਂ ਦੇ ਦਿਮਾਗ 'ਚ ਸੀ।
ਬਾਬੇ ਦੀ ਸ਼ਹਾਦਤ ਕਿੱਦਾਂ ਹੋਈ ਹੈ ਜੀ। ਹੂੰ
ਪਰ ਲਾਗੇ ਖੜਾ ਸੁੱਚਾ ਨੰਦ, ਇਹ ਬਿਲਕੁਲ ਸਹੀ ਇੱਦਾਂ ਹੀ ਹੋਈ ਹੈ।
ਹੂੰ ਜੀ।
ਉਹ ਸੁੱਚਾ ਨੰਦ ਉਹਨੂੰ ਕਹਿੰਦਾ ਇਹ ਸੱਪ ਦੇ ਬੱਚੇ ਆ, ਤੇ ਜੇ ਨਹੀਂ ਤੇ ਮੈਂ ਕਹਿੰਦਾ ਇਹਨਾਂ ਨੂੰ ਤੇਰੇ ਸਾਹਮਣੇ ਪੁੱਛ ਕੇ ਦੱਸਦਾ ਤੇ ਤੈਨੂੰ ਪਤਾ ਲੱਗ ਜੂ ਵੀ ਇਹ ਬੱਚੇ ਨਹੀਂ ਹੈ।
ਹੂੰ ਹੂੰ ਜੀ। ਹੂੰ ਹੂੰ
ਉਹ ਕਹਿੰਦਾ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਉਹ ਕਹਿੰਦਾ ਅਸੀਂ ਜਾ ਕੇ ਆਪਣੇ ਸਾਥੀਆਂ ਦੀ ਤਲਾਸ਼ ਕਰਾਂਗੇ ਤੇ ਸਾਡੇ ਜਿਹੜਾ ਪਿਤਾ ਦਾ ਮਿਸ਼ਨ ਆ ਜ਼ੁਲਮ ਦੇ ਖਿਲਾਫ ਲੜਨਾ, ਅਸੀਂ ਸਾਥੀ ਇਕੱਠੇ ਕਰਾਂਗੇ ਹੀ ਲੜਾਂਗੇ।
ਹੂੰ ਜੀ।
ਉਹ ਸੁੱਚਾ ਨੰਦ ਕਹਿੰਦਾ ਸੁਣ ਲਿਆ।
ਹੂੰ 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 ਕਿਹਾ ਗਿਆ ਸੀ ਸੂਬਾ ਸਰਹੰਦ ਵੱਲੋਂ ਕਿ ਇਹਨਾਂ ਦੇ ਲਈ ਕੋਈ ਜਗ੍ਹਾ ਜਿਹੜੀ ਹੈ ਸਰਹੰਦ ਦੇ ਵਿੱਚ ਨਹੀਂ ਹੈ, ਤੇ ਕਿਵੇਂ ਦੀਵਾਨ ਟੋਡਰਮੱਲ ਕਹਿੰਦੇ ਨੇ, ਕਿਵੇਂ ਟੋਡਰਮੱਲ ਹੋਣਾਂ ਨੇ ਜਿਹੜੀ ਉੱਥੇ ਜ਼ਮੀਨ ਬਕਾਇਦਾ ਮੋਹਰਾਂ ਖੜੀਆਂ ਕਰਕੇ ਲਈ, ਤੇ ਉਹਨਾਂ ਦੇ ਇਤਿਹਾਸ ਬਾਰੇ ਬੜਾ ਗਲਤ ਪ੍ਰਚਾਰ ਕੀਤਾ ਜਾਂਦਾ ਹੈ ਕਿ ਉਹ ਟੋਡਰਮੱਲ ਜੈਨ ਸਨ। ਥੋੜ੍ਹੀ ਜਿਹੀ ਇੱਥੇ ਵੀ ਕਲੈਰਿਟੀ ਕਰਨੀ ਬਣਦੀ ਹੈਗੀ ਹੈ।
ਇਹ ਫਿਰ ਕੀ ਹੁੰਦਾ ਕਿ ਟੋਡਰ ਮੱਲ ਨੂੰ ਜਦੋਂ ਪਤਾ ਲੱਗਦਾ ਤੇ ਇਹਨੇ ਜ਼ਮੀਨ ਖਰੀਦ ਕੇ ਜਿਹੜੀ ਵੀ ਉਹਨਾਂ ਨੇ ਕੀਮਤ ਮੰਗੀ, ਆਪਾਂ ਮੋਹਰਾਂ ਵਾਲੀ ਸਾਰਿਆਂ ਨੇ ਗੱਲ ਸੁਣ ਲਈ। ਇਹਦਾ ਜਿਹੜਾ ਦਿਲਚਸਪ ਗੱਲ ਜਿਹੜੀ ਜਗਜੀਤ ਸਿੰਘ ਜੀ, ਤਾਂ ਮੈਂ ਕਹਿਣ ਲੱਗਾ ਵੀ ਇਹ ਟੋਡਰ ਮੱਲ Sikh ਸੀਗਾ।
ਹੂੰ ਜੀ।
ਇਹਨੇ ਜਦੋਂ ਤਿੰਨਾਂ ਦਾ ਸੰਸਕਾਰ ਕੀਤਾ
ਹੂੰ
ਤੇ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਸੀ ਇਹਨੇ ਪਿੰਡ ਉੱਥੇ ਭੇਜੀਆਂ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਿਆ ਸੀ।
ਜੀ ਜੀ।
ਅਸਥੀਆਂ ਉੱਥੇ ਭੇਜੀਆਂ,
ਉੱਥੇ ਭੇਜੀਆਂ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਮੁਲਾਕਾਤ ਹੋਈ।
ਮੁਲਾਕਾਤ ਹੋਈ।
ਹੂੰ
ਕੋਹਲੂ 'ਚ ਪੀਣ ਦੀ ਸਜ਼ਾ ਦਿੱਤੀ ਜਾਂਦੀ ਹੈ ਨਾ, ਤੇ ਇਹਨਾਂ ਨੂੰ ਪੁੱਛਿਆ ਜਾਂਦਾ ਤੂੰ ਕੌਣ ਆ,
ਹੂੰ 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 ਹੂੰ
ਉਹ ਪੂਰੀ ਡਿਟੇਲ 'ਚ ਆਪਾਂ ਨੂੰ ਮਿਲ ਜਾਂਦਾ। ਤੇ ਉਹ ਫਿਰ ਸਪਸ਼ਟ ਕਰਕੇ ਕਹਿੰਦੇ ਮੇਰੇ ਪਿਤਾ ਦਾ ਨਾਂ ਹਰ ਸਿੰਘ ਹੈ, ਮੈਂ ਗੁਰੂ ਦਾ Sikh ਹਾਂ।
ਜੀ ਜੀ। ਹੂੰ ਹੂੰ
ਉਹਦੀ ਉਹਨੂੰ ਪੁੱਛਿਆ ਜਾਂਦਾ ਨਾ ਪਹਿਲਾਂ ਤੂੰ ਕੌਣ ਹੈ, ਤੇ ਉਹ ਦੱਸਦਾ ਵੀ ਮੈਂ ਕੌਣ ਹਾਂ।
ਜੀ ਜੀ। ਹੂੰ ਹੂੰ
ਇਸ ਕਰਕੇ ਇੱਕ ਗੱਲ ਤੇ ਇਹਨੂੰ ਮੋਤੀ ਰਾਮ ਮਹਿਰੇ ਨੂੰ ਵੀ ਇੱਦਾਂ ਹੀ ਇਹ ਸ਼ੋਅ ਕਰ ਰਿਹਾ ਨਾ ਵੀ ਉਹ Sikh ਨਹੀਂ ਸੀ।
ਹੂੰ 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 ਜੀ ਜੀ। ਤੇ ਜਥੇਦਾਰ ਜੀ, ਹੁਣ ਆਪਾਂ ਅੱਗੇ ਗੱਲ ਕਰਨੀ ਹੈ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ। ਇਹਨਾਂ ਦੀ ਗ੍ਰਿਫਤਾਰੀ ਕਿਵੇਂ ਹੁੰਦੀ ਹੈ ਤੇ ਥੋੜਾ ਇਹਦੇ ਵਿੱਚ ਗੰਗੂ ਬ੍ਰਾਹਮਣ ਦਾ ਜਿਹੜਾ ਰੋਲ ਰਿਹਾ ਹੈ ਕੀ, ਕਿਉਂਕਿ ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਹੈ ਕਿ ਗੰਗੂ ਰਸੋਈਆ ਨਹੀਂ ਸੀ ਜਿਸ ਤਰੀਕੇ ਦੇ ਨਾਲ ਪ੍ਰਚਲਿਤ ਹੋ ਗਿਆ, ਥੋੜਾ ਇਸ ਨੂੰ ਵੀ ਕਲੈਰੀਫਾਈ ਕਰ ਦਿਓ। ਤੇ ਗ੍ਰਿਫਤਾਰੀ ਕਿਵੇਂ ਹੁੰਦੀ ਹੈ ਤੇ ਬਾਅਦ ਚੋਂ ਜਿਹੜੀਆਂ ਪੇਸ਼ੀਆਂ ਹੁੰਦੀਆਂ ਨੇ ਉਹ ਕਿਵੇਂ ਹੁੰਦੀਆਂ ਨੇ, ਸੰਖੇਪ ਦੇ ਵਿੱਚ।
ਇਹ ਸਰਦਾਰ ਅਜੀਤ ਸਿੰਘ ਜੀ ਇਤਿਹਾਸ ਸਾਰਿਆਂ ਨੇ ਸੁਣਿਆ ਹੋਇਆ ਕਰਕੇ ਆਪਾਂ ਸਿਰਫ ਕੁਛ ਇੱਕ ਨੁਕਤੇ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕਰਨੇ ਆ।
ਜੀ। ਹੂੰ
ਇਹ ਜਦੋਂ ਇਹ ਆਪਾਂ ਸਾਰਿਆਂ ਨੇ ਸੁਣਿਆ ਕਿ ਜਦੋਂ ਇੱਥੋਂ ਪਰਿਵਾਰ ਵਿਛੋੜਾ ਹੁੰਦਾ ਤੇ ਮਾਤਾ ਗੁਜਰ ਕੌਰ ਦੇ ਨਾਲ ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੇ ਰਾਤ ਰਹਿੰਦੇ ਆ, ਉੱਥੋਂ ਇਹਨਾਂ ਨੂੰ ਟੋਡਰ ਜਿਹੜਾ ਆਪਣਾ ਗੰਗੂ ਬਾਹਮਣ ਆ ਉਹ ਆਪਦੇ ਪਿੰਡ ਲੈ ਜਾਂਦਾ ਤੇ ਉੱਥੇ ਮਾਤਾ ਦੇ ਕੋਲ ਕੋਈ ਥੋੜ੍ਹੇ ਬਹੁਤੇ ਉਦੋਂ ਇੱਦਾਂ ਕੀ ਕਹਿੰਦੇ ਗੁਥਲੀਆਂ ਹੁੰਦੀਆਂ ਸੀ, ਉਹਦੇ 'ਚ ਮੋਹਰਾਂ ਹੋਣਗੀਆਂ।
ਜੀ। ਹੂੰ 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 ਜੀ।
ਇਹ ਇਤਿਹਾਸ ਐਸਾ ਜਿੱਦਾਂ ਆਪਾਂ ਸਾਰਿਆਂ ਨੇ ਸੁਣਿਆ। ਪਹਿਲੀ ਦੀ ਗੱਲ ਇਹ ਸਪਸ਼ਟ ਕਰ ਲਈਏ ਕਿ ਉਹ ਗੰਗੂ ਬਾਹਮਣ ਹੀ ਸੀ।
ਹੂੰ ਹੂੰ ਜੀ।
ਦੂਜੀ ਗੱਲ, ਇਹ ਗੰਗੂ ਬਾਹਮਣ ਰਸੋਈਆ ਨਹੀਂ ਸੀ, ਰਸੋਈਆ ਇਹਦਾ ਭਰਾ ਸੀ ਪੰਮਾ,
ਹੂੰ ਹੂੰ ਜੀ।
ਜਿਹੜਾ ਮੋਤੀ ਰਾਮ ਮਹਿਰੇ ਦੇ ਨਾਲ ਜਿਹੜਾ ਖਾਣਾ ਬਣਾਉਣ ਦਾ ਕੈਦੀਆਂ ਦਾ ਕੰਮ ਕਰਦਾ ਸੀ।
ਜੀ।
ਤੇ ਇਹਦੇ ਭਰਾ ਪੰਮੇ ਨੇ ਜਿਹੜਾ ਰਸੋਈਆ ਸੀ ਉਹਨੇ ਹੀ ਮੋਤੀ ਰਾਮ ਮਹਿਰੇ ਦੀ ਸ਼ਿਕਾਇਤ ਕੀਤੀ ਸੀ।
ਹੂੰ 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 ਜੀ ਜੀ।
ਇਹ ਸਹੀ ਮਾਇਨੇ 'ਚ ਸੂਹੀਆ ਸੀ,
ਸੋਈਆ ਸੀ, ਓਕੇ ਜੀ।
ਨੌਕਰ ਨਹੀਂ ਸੀ।
ਹੂੰ ਹੂੰ
ਇਹ ਦਰਬਾਰ 'ਚ ਜਾਂਦਾ ਸੀ ਬੜਾ ਵਿਦਵਾਨ ਬਣ ਕੇ, ਪਰ ਇਹ ਇਹ ਉੱਥੇ ਨਾ ਰਸੋਈਆ ਸੀ, ਨਾ ਇਹ ਗੁਰੂ ਘਰ ਦਾ ਕੋਈ ਨੌਕਰ ਸੀਗਾ, ਇਹ ਹਿੰਦੂ ਰਾਜਿਆਂ ਦਾ ਸੂਹੀਆ ਸੀ।
ਹੂੰ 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 ਜੀ ਜੀ।
ਰਸੋਈਆ ਇਹਦਾ ਭਰਾ ਸੀ, ਨਾ ਉਹਦਾ ਵੀ ਪੰਮੇ ਦੋ ਹੋਏ, ਇੱਕ ਪੰਮਾ ਪੁਰੋਹਤ, ਇੱਕ ਇਹਦਾ ਭਰਾ ਰਸੋਈਆ।
ਹੂੰ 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 ਇੱਕ ਪੰਮਾ ਜੀ।
ਇਹ ਰਸੋਈਆ ਇਹਦਾ ਭਰਾ ਪੰਮਾ ਸੀਗਾ।
ਹੂੰ ਹੂੰ
ਇਹ ਤੇ ਮੋਤੀ ਰਾਮ ਮਹਿਰਾ ਇਕੱਠੇ ਉੱਥੇ ਕੈਦੀਆਂ ਦਾ ਖਾਣਾ ਬਣਾਉਂਦੇ ਸੀ।
ਜੀ।
ਇਹਨੇ ਫਿਰ ਜਦੋਂ ਮੋਤੀ ਰਾਮ ਮਹਿਰੇ ਨੇ ਜਿਹੜਾ ਦੁੱਧ ਪਿਲਾਇਆ ਸੀ ਬੱਚਿਆਂ ਨੂੰ, ਤੇ ਇਹ ਗੰਗੂ ਦੇ ਰਸੋਈਏ ਭਰਾ ਨੇ ਹੀ ਉਹਦੀ ਸ਼ਿਕਾਇਤ ਕੀਤੀ ਸੀ।
ਹੂੰ ਹੂੰ ਸ਼ਿਕਾਇਤ ਕੀਤੀ। ਜੀ।
ਉਹ ਇਸ ਕਰਕੇ ਗੰਗੂ ਰਸੋਈਆ ਨਹੀਂ ਸੀ, ਰਸੋਈਆ ਦਾ ਭਰਾ ਸੀ।
ਜੀ ਜੀ। ਹੂੰ ਹੂੰ।
ਇਹਨੂੰ ਗੰਗੂ ਬਾਹਮਣ ਕਿਹਾ ਜਾਂਦਾ ਔਰ ਇਹ ਜਿਹੜੇ ਹਿੰਦੂ ਰਾਜੇ ਸੀ ਉਹਨਾਂ ਦਾ ਸਹੀ ਮਾਇਨੇ 'ਚ ਸੂਹੀਆ ਸੀਗਾ।
ਹੂੰ ਹੂੰ। ਜੀ।
ਹੁਣ ਇਹਨੂੰ ਭੇਤ ਸੀ ਇਹ ਪੜਦੇ, ਇਹਨੂੰ ਜਿਹੜਾ ਉਹਨਾਂ ਦੇ ਜਦੋਂ ਘਰ ਲਿਜਾਂਦਾ ਤੇ ਆਪਾਂ ਸਾਰਿਆਂ ਨੇ ਇਤਿਹਾਸ ਸੁਣਿਆ ਵੀ ਉਹ ਜਿਹੜੀ ਪੈਸਿਆਂ ਦੀ ਜਾਂ ਮੋਹਰਾਂ ਦੀ ਕੋਈ ਥੋੜ੍ਹੀਆਂ ਬਹੁਤੀਆਂ ਉਹ ਚੱਕ ਕੇ ਲੁਕੋ ਲਈ, ਤੇ ਉਹ ਦੂਏ ਦਿਨ ਮਾਤਾ ਨੇ ਕਿਤੇ ਸਿੱਧਾ ਹੀ ਕਹਿ ਦਿੱਤਾ ਵੀ ਗੰਗੂ ਤੂੰ ਉੱਦਾਂ ਹੀ ਰੱਖ ਲੈਂਦਾ।
ਹੂੰ। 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 ਹੂੰ।
ਇਹਨੇ ਰੌਲਾ ਪਾਇਆ, ਰੌਲਾ ਪਾ ਕੇ ਕੀ ਹੈ ਕਿ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਜੇ ਸਵਾ ਲਾਟ 'ਚ ਰਹੇ ਉੱਥੇ ਵੀ ਹੋਣਾ ਸ਼ਾਦੇ ਦੇ ਸਫ਼ਰ ਵਾਲੇ ਜਿਹੜੇ ਉਹ ਬਹੁਤ ਚੰਗੀ ਗੱਲ ਆ ਵੀ ਉਹ ਸਾਰਾ ਇਤਿਹਾਸ ਸਾਡਾ ਨਾਲ ਦੀ ਨਾਲ ਜਿਹੜਾ ਉਹ ਸਾਡੇ ਸਾਹਮਣੇ ਆ ਜਾਂਦਾ।
ਗ੍ਰਿਫਤਾਰੀ ਕਰਵਾ ਹੂੰ। ਜੀ। ਜੀ। ਹੂੰ।
ਔਰ ਇਹ ਗੰਗੂ ਬਾਹਮਣ ਦੀ ਸ਼ਿਕਾਇਤ ਤੇ ਜਿਹੜੀ ਹੈ ਇਹ ਗ੍ਰਿਫਤਾਰੀ ਹੁੰਦੀ ਹੈ, ਸੂਬੇ ਦੇ ਸਾਹਮਣੇ ਲਿਜਾ ਕੇ ਜਿਹੜਾ ਇਹਨਾਂ ਨੂੰ ਪੇਸ਼ ਕੀਤਾ ਜਾਂਦਾ।
ਹੂੰ। ਪੇਸ਼ ਕੀਤਾ ਜਾਂਦਾ।
ਹੁਣ ਦੇਖਣ ਵਾਲੀ ਗੱਲ ਜਗਜੀਤ ਸਿੰਘ ਜੀ ਇਹ ਆ ਵੀ ਉਹ ਜਿਹੜੇ ਸੱਤ ਨੌ ਸਾਲ ਦੇ ਬੱਚੇ ਆ ਉਹਨਾਂ ਨੇ ਐਵੇਂ ਇੰਨੇ ਕਸ਼ਟ ਨਹੀਂ ਸਹਾਰ ਲਿਆ।
ਹੂੰ।
ਉਹਨਾਂ ਦੇ ਬੈਕਗਰਾਉਂਡ ਪਿੱਛੇ ਆ ਖਾਲਸਾਈ ਜੀਵਨ ਬਚਪਨ ਤੋਂ,
ਉਹ ਖੜਾ ਹੈਗਾ।
ਬਚਪਨ ਤੋਂ ਉਹਨਾਂ ਨੇ ਆਪਣੇ ਪਿਤਾ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਉਹ ਜਿਹੜਾ ਖਾਲਸਾਈ ਤੇ ਜਿਹੜਾ ਇੱਕ ਗੁਰੂ ਤੇ ਅਕਾਲ ਪੁਰਖ ਤੇ ਭਰੋਸਾ ਤੇ ਜਾਂ ਜਿਹੜਾ ਗੁਰੂ ਨਾਨਕ ਦਾ ਮਿਸ਼ਨ ਕੀ, ਉਹਦੇ ਬਾਰੇ ਬੱਚਿਆਂ ਨੂੰ ਪਤਾ।
ਹੂੰ। ਹੂੰ। ਜੀ।
ਉਦੋਂ ਸੱਤ ਨੌ ਸਾਲ ਦੇ ਬੱਚਿਆਂ ਨੂੰ ਪੂਰੀ ਇੰਨੀ ਸਮਝ ਸੀ ਕਿ ਆਹ ਜੋ ਹੋ ਰਿਹਾ ਇਹ ਐਵੇਂ ਬੱਚਿਆਂ ਨੂੰ ਆਪਾਂ ਨਿਆਣੇ ਜਿਹੇ ਦਿਖਾ ਦਿੰਦੇ, ਐਸਾ ਨਹੀਂ ਸੀ।
ਸਮਝ ਹੈਗੀ ਜੀ। ਹੂੰ। ਹੂੰ।
ਉਹਨਾਂ ਨੂੰ ਸਭ ਪਤਾ ਸੀ ਇਹ ਕਿੱਦਾਂ ਸਾਡੇ ਪਿਤਾ ਨੇ ਜਿਹੜਾ ਇਹ ਕਿਲ੍ਹਾ ਛੱਡਿਆ, ਕਿੱਦਾਂ ਇਹ ਸਾਡਾ ਪਰਿਵਾਰ ਵਿਛੋੜਾ ਹੋਇਆ, ਬਾਬੇ ਦੀ ਸਭ ਉਹਨਾਂ ਨੂੰ ਇਹਨਾਂ ਗੱਲਾਂ ਦਾ ਉਹਨਾਂ ਦੇ ਦਿਮਾਗ 'ਚ ਸੀ।
ਬਾਬੇ ਦੀ ਸ਼ਹਾਦਤ ਕਿੱਦਾਂ ਹੋਈ ਹੈ। ਜੀ। ਹੂੰ। ਹੂੰ ਹੂੰ।
ਨਹੀਂ ਤਾਂ ਹੁਣ ਇੰਨੇ, ਔਰ ਜਦੋਂ ਖੈਰ ਪੇਸ਼ੀ ਹੁੰਦੀ ਹੈ, ਪੇਸ਼ੀ ਹੁੰਦੀ ਹੈ ਤੇ ਉਹਨਾਂ ਨੂੰ ਬੱਚਿਆਂ ਨੂੰ ਕਿਹਾ ਜਾਂਦਾ ਵੀ ਭਾਈ ਤੁਸੀਂ ਇੱਦਾਂ ਕਰੋ, ਤੁਸੀਂ ਤੁਹਾਨੂੰ ਅਸੀਂ ਡੋਲੇ ਦਿਆਂਗੇ, ਧਨ ਦੌਲਤ ਦਾ ਲਾਲਚ ਦਿੱਤਾ ਤੇ ਤੁਸੀਂ ਇਸਲਾਮ ਧਾਰਨ ਕਰ ਲਓ।
ਹੂੰ। ਹੂੰ। ਜੀ।
ਉਹ ਸਾਹਿਬਜ਼ਾਦਿਆਂ ਨੇ ਤੋੜ ਕੇ ਜਵਾਬ ਦੇ ਦਿੱਤਾ।
ਮਨਾ ਕਰ ਦਿੱਤਾ।
ਦੂਜੀ ਜਿਹੜੀ ਇੰਟਰਸਟਿੰਗ ਗੱਲ ਹੈ, ਉਹ ਕਹਿੰਦੇ ਵੀ ਇਹਨਾਂ ਨੂੰ ਕੱਲ੍ਹ ਨੂੰ ਫਿਰ ਪੇਸ਼ ਕਰੋ।
ਹੂੰ।
ਤੇ ਦੂਏ ਦਿਨ ਉਹਨਾਂ ਨੇ ਇਤਿਹਾਸ ਐਸਾ ਦੱਸਦਾ ਵੀ ਉਦੋਂ ਡੇਹੜੀਆਂ ਦੇ ਬੜੇ ਬੜੇ ਜਿਹੜੇ ਦਰਵਾਜ਼ੇ ਉਹਨਾਂ ਦੇ ਵਿੱਚ ਇੱਕ ਤਾਕੀ ਹੁੰਦੀ ਸੀ,
ਹੂੰ ਹੂੰ।
ਤੇ ਉਹਨਾਂ ਨੂੰ ਇਹ ਸੀਗਾ ਇਹ ਵੈਸੇ ਹੋਇਆ ਇੱਦਾਂ ਵੀ ਇਹ ਤਾਕੀ ਦੇ ਵਿੱਚ ਦੀ ਲੰਘਣਗੇ ਤੇ ਇਹਨਾਂ ਦਾ ਸਿਰ ਜਿਹੜਾ ਪਹਿਲਾਂ ਲੰਘੂ, ਤੇ ਜੇ ਉਹ ਸਾਹਿਬਜ਼ਾਦਿਆਂ ਨੂੰ ਏਡੀ ਉਹ ਸੂਝ-ਬੂਝ ਦੇ ਮਾਲਕ ਨਾ ਹੁੰਦੇ ਉਹ ਪਹਿਲਾਂ ਲੱਤ ਮਾਰ ਕੇ, ਉਹ ਕਹਿੰਦੇ ਵੀ ਇੱਦਾਂ ਲੰਘਾਂਗੇ ਜੀ।
ਹੂੰ। ਤੇ ਫਿਰ ਇੱਦਾਂ ਕਰ
ਉਹਨਾਂ ਨੂੰ ਪੂਰੀ ਸੂਝ ਸੀ।
ਜੀ ਜੀ। ਹੂੰ ਜੀ। ਹੂੰ।
ਇਹ ਅੱਜ ਵਾਲੇ ਨਿਆਣੇ ਨਹੀਂ ਹੈ। ਇਹ ਮੈਂ ਤਾਂ ਬਾਰ-ਬਾਰ ਕਹਿ ਰਿਹਾ ਵੀ ਉਹਨਾਂ ਨੂੰ ਕਈ ਵਾਰੀ ਬੱਚੇ ਜਾਇਜ਼ ਵੀ ਦਾਦੀ ਨੂੰ ਪੁੱਛਦੇ ਆ ਅਸੀਂ ਵਿਛੜ ਗਏ, ਉਹਨਾਂ ਨੂੰ ਪੂਰੀ ਸੂਝ-ਬੂਝ ਸੀ, ਅਦਰਵਾਈਜ਼ ਐਡੇ ਕਾਰਨਾਮੇ ਹੋ ਨਹੀਂ ਸਕਦੇ।
ਹੂੰ ਹੂੰ। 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 ਨਾ ਕਰਦੇ ਜੀ।
ਫਿਰ
ਸੁੱਚਾ ਨੰਦ ਦਾ ਰੋਲ ਇਸ ਦੇ ਵਿੱਚ ਕਿਹੋ ਜਿਹਾ ਰਹਿੰਦਾ ਹੈ? ਕਿਉਂਕਿ ਜੇ ਆਪਾਂ ਉਹਨਾਂ ਦਾ ਵੀ ਅਦਾਲਤੀ ਸਿਸਟਮ ਦੇਖੀਏ, ਉਹਨਾਂ ਨੇ ਵੀ ਬਕਾਇਦਾ ਆਪਣੇ ਸਿਸਟਮ ਨੂੰ ਤੇ ਸਹੀ ਸਾਬਤ ਕਰਨਾ ਨਾ, ਜਿੱਦਾਂ ਹੁਣ ਮੌਜੂਦਾ ਅਦਾਲਤਾਂ ਦੇ ਵਿੱਚ ਹੁੰਦਾ ਹੈ, ਇੱਦਾਂ ਉਹਨਾਂ ਨੇ ਵੀ ਉਹ ਕਰਨਾ ਹੈਗਾ।
ਇਹ
ਤੇ ਇੱਥੇ ਸੁੱਚਾ ਨੰਦ ਦਾ ਰੋਲ ਕਿਹੋ ਜਿਹਾ ਰਿਹਾ?
ਮੈਂ ਦੱਸਣ ਲੱਗਾ ਨਾ ਜੀ, ਇਹਦੇ 'ਚ ਪਹਿਲਾਂ ਤੋਂ ਹਾਰਾ ਨਾਰਾ ਮਾਰਦਾ
ਨਵਾਬ ਮਲੇਰਕੋਟਲਾ।
ਨਵਾਬ ਮਲੇਰਕੋਟਲਾ, ਉਹਨੂੰ ਕਹਿੰਦੇ ਵੀ ਤੁਹਾਡੇ ਤੇਰੇ ਭਰਾਵਾਂ ਨੂੰ ਮਾਰਿਆ, ਮਾਰਿਆ ਵੀ ਸੀ।
ਜੀ। ਹੂੰ।
ਉਹ ਕਹਿੰਦੇ ਵੀ ਬਦਲਾ ਲੈਣਾ ਉਹ ਤਾਂ ਇਹਨਾਂ ਦੇ ਬਾਪ ਕੋਲ ਲਵਾਂਗੇ।
ਹੂੰ।
ਉਹਨੇ ਵੀ ਕਲੀਅਰ ਕਰਕੇ ਸੂਬੇ ਨੂੰ ਕਿਹਾ ਇਹ ਪਾਪ ਨਾ ਕਰੀ, ਸਾਡੀ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ ਬੱਚੇ ਨੂੰ ਤੇ ਬੁੱਢੇ ਨੂੰ ਕੋਈ ਸਜ਼ਾ ਦੇਣੀ, ਤੇ ਤੈਨੂੰ ਇਹ ਗੁਨਾਹ ਨਹੀਂ ਕਰਨਾ ਚਾਹੀਦਾ।
ਹੂੰ। ਜੀ। ਹੂੰ।
ਉਹ ਅੱਜ ਵਾਲੇ ਸਮੇਂ 'ਚ ਆਪਾਂ ਕਹਿੰਦੇ ਵਾਕ ਆਊਟ ਕਰ ਗਿਆ ਸੀ।
ਜੀ।
ਉਦੋਂ ਬਾਅਦ ਕੀ ਹੁੰਦਾ ਕਿ ਜਦੋਂ ਸਾਰਿਆਂ ਨੇ ਕਾਜ਼ੀਆਂ ਨੂੰ ਵੀ ਕਿਹਾ
ਹੂੰ।
ਉਹਨੂੰ ਸੂਬੇ ਨੂੰ ਵੀ ਇਹ ਏਡੀ ਛੇਤੀ ਅਸੀਂ ਇੱਦਾਂ ਫਤਵਾ ਦੇ ਨਹੀਂ ਸਕਦੇ, ਔਰ ਇਤਿਹਾਸ ਦੱਸਦਾ ਵੀ ਉਹ ਸੂਬੇ ਦਾ ਮਨ ਬਦਲ ਵੀ ਰਿਹਾ ਸੀ।
ਨਹੀਂ ਦੇ ਸਕਦੇ। ਮਤਲਬ ਕਨਵਿੰਸ ਹੋ ਰਿਹਾ ਸੀ ਕਿਤੇ ਨਾ ਕਿਤੇ ਕਿ ਨਾ ਦਿੱਤੀ ਜਾਵੇ।
ਨਹੀਂ ਕਿਤੇ ਹੋ ਰਿਹਾ ਡਰ ਤਾਂ ਸਾਰਿਆਂ ਨੂੰ ਨਾ ਜੀ ਵੀ ਮੈਂ ਮਜ਼੍ਹਬੀ ਤੌਰ 'ਤੇ ਵੀ ਕੰਮ ਗਲਤ ਕਰਨ ਲੱਗਾ, ਵੀ ਇਹ ਮੈਨੂੰ ਪਾਪ ਲੱਗੂ।
ਜੀ ਜੀ ਜੀ। ਹੂੰ। ਜੀ।
ਇਤਿਹਾਸ ਇਹ ਕਹਿੰਦਾ ਪਰ ਲਾਗੇ ਖੜਾ ਸੁੱਚਾ ਨੰਦ, ਇਹ ਬਿਲਕੁਲ ਸਹੀ ਇੱਦਾਂ ਹੀ ਹੋਈ ਹੈ।
ਹੂੰ। ਜੀ।
ਉਹ ਸੁੱਚਾ ਨੰਦ ਉਹਨੂੰ ਕਹਿੰਦਾ ਇਹ ਸੱਪ ਦੇ ਬੱਚੇ ਆ, ਤੇ ਜੇ ਨਹੀਂ ਤਾਂ ਮੈਂ ਕਹਿੰਦਾ ਇਹਨਾਂ ਨੂੰ ਤੇਰੇ ਸਾਹਮਣੇ ਪੁੱਛ ਕੇ ਦੱਸਦਾ ਤੇ ਤੈਨੂੰ ਪਤਾ ਲੱਗ ਜੂ ਵੀ ਇਹ ਬੱਚੇ ਨਹੀਂ ਹੈ।
ਹੂੰ। ਹੂੰ। ਜੀ। ਹੂੰ ਹੂੰ।
ਉਹ ਕਹਿੰਦਾ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਉਹ ਕਹਿੰਦਾ ਅਸੀਂ ਜਾ ਕੇ ਆਪਣੇ ਸਾਥੀਆਂ ਦੀ ਤਲਾਸ਼ ਕਰਾਂਗੇ ਤੇ ਸਾਡੇ ਜਿਹੜਾ ਪਿਤਾ ਦਾ ਮਿਸ਼ਨ ਆ ਜ਼ੁਲਮ ਦੇ ਖਿਲਾਫ ਲੜਨਾ, ਅਸੀਂ ਸਾਥੀ ਇਕੱਠੇ ਕਰਾਂਗੇ ਹੀ ਲੜਾਂਗੇ।
ਹੂੰ। ਜੀ।
ਉਹ ਸੁੱਚਾ ਨੰਦ ਕਹਿੰਦਾ ਸੁਣ ਲਿਆ,
ਹੂੰ ਹੂੰ ਹੂੰ।
ਇਹ ਇੱਕ ਬਾਗੀ ਦੇ ਬੱਚੇ ਆ, ਸੱਪ ਦੇ ਬੱਚੇ ਆ, ਇਹਨਾਂ ਨੂੰ ਛੱਡਣਾ ਤੇਰੇ ਲਈ ਸਭ ਤੋਂ ਵੱਡਾ ਖਤਰਾ ਹੋਊਗਾ।
ਹੂੰ। ਖਤਰਾ।
ਖੈਰ ਉਸ ਪੇਸ਼ੀ ਤੋਂ ਬਾਅਦ ਫਿਰ ਕਹਿੰਦੇ ਆ ਵੀ ਜਦੋਂ ਇਹਨਾਂ ਨੂੰ ਉਹਨਾਂ ਫਤਵਾ ਦੇ ਦਿੱਤਾ, ਦਰਅਸਲ ਨੀਹਾਂ 'ਚ ਨਹੀਂ ਦੀਵਾਰ, ਦੀਵਾਰ ਤੇ ਨੀਂਹ ਤੇ ਬਹੁਤ ਫਰਕ ਹੁੰਦਾ।
ਜੀ। ਹੂੰ ਹੂੰ।
ਦੀਵਾਰਾਂ 'ਚ ਚਿਣਾਉਣ ਦਾ ਜਦੋਂ ਫਤਵਾ ਹੋ ਗਿਆ ਤੇ ਦੀਵਾਰ 'ਚ ਚਿਣੇ ਜਾ ਰਹੇ ਆ, ਤੇ ਇਤਿਹਾਸ ਦੱਸਦਾ ਵੀ ਜਦੋਂ ਇੱਥੇ ਗਈ ਤਾਂ ਕੰਧ ਜਿਹੜੀ ਉਹ ਡਿੱਗ ਪਈ, ਬੇਹੋਸ਼ ਹੋ ਗਏ।
ਹੂੰ ਹੂੰ। ਡਿੱਗ ਪਈ।
ਇਤਿਹਾਸ ਕਹਿੰਦਾ ਕਿ ਇਹਨਾਂ ਨੂੰ ਬੇਹੋਸ਼ੀ ਦੀ ਹਾਲਤ 'ਚ ਇੱਕ ਵਾਰੀ ਫਿਰ ਮਾਤਾ ਗੁਜਰ ਕੌਰ ਦੇ ਕੋਲ ਛੱਡ ਦਿੱਤਾ। ਲੇਕਿਨ ਨਾਲ ਮਾਤਾ ਗੁਜਰ ਕੌਰ ਨੂੰ ਇਹ ਕਿਹਾ ਗਿਆ ਵੀ ਤੇਰਾ ਪੁੱਤ ਵੀ ਸ਼ਹੀਦ ਹੋ ਚੁੱਕਾ ਚਮਕੌਰ ਦੀ ਜੰਗ 'ਚ, ਤੇਰੇ ਪੋਤੇ ਵੀ ਸ਼ਹੀਦ ਹੋ ਚੁੱਕੇ ਆ, ਇਹੀ ਤੇਰੀ ਆਖਰੀ ਨਿਸ਼ਾਨੀ ਹੈ, ਤੇ ਤੂੰ ਇਹਨਾਂ ਨੂੰ ਸਮਝਾ ਲਾ, ਜੇ ਕੱਲ੍ਹ ਨੂੰ ਵੀ ਇਹਨਾਂ ਨੇ
ਹੂੰ। ਹੂੰ।
ਹੂੰ।
ਜਿਹੜਾ ਇੱਦਾਂ ਹੀ ਰੱਖਿਆ ਤੇ ਇਹਨਾਂ ਦੀ ਸ਼ਹਾਦਤ ਜਿਹੜੀ ਆ ਉਹ ਲਾਜ਼ਮੀ ਹੈ, ਤੇ ਤੈਨੂੰ ਚਾਹੀਦਾ ਇਹਨਾਂ ਨੂੰ ਸਮਝਾ ਲਾ ਤੇ ਇਹਨਾਂ ਨੂੰ ਬਚਾ ਲੈ, ਤੇਰੀ ਆਖਰੀ ਨਿਸ਼ਾਨੀ ਹੈ।
ਹੂੰ ਹੂੰ। ਜੀ।
ਇਤਿਹਾਸ ਕਹਿੰਦਾ ਕਿ ਮਾਤਾ ਗੁਜਰ ਕੌਰ ਨੇ ਕਿਹਾ ਵੀ ਮੈਂ ਜ਼ਰੂਰ ਸਮਝਾਉਂਗੀ, ਪਰ ਉਹਨਾਂ ਨੇ ਸਾਰੀ ਰਾਤ ਗੁਰੂ ਅਰਜਨ ਤੋਂ ਲੈ ਕੇ ਪੜਦਾਦੇ ਹੀ ਲੱਗੇ ਨਾ ਜੀ ਉਹਨਾਂ ਦੇ, ਉਹਨਾਂ ਦੀ ਸ਼ਹਾਦਤ ਕਿੱਦਾਂ ਹੋਈ, ਗਾਂਹ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਕਿੱਦਾਂ ਲੜੀਆਂ, ਉਦੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ, ਉਦੋਂ ਬਾਅਦ ਉਸੇ ਮਿਸ਼ਨ ਨੂੰ ਤੁਹਾਡੇ ਪਿਤਾ ਨੇ ਵਿਸਾਖੀ ਤੇ ਗਾਂਹ ਸਾਰਾ ਜਿਹੜਾ ਖਾਲਸਾ ਸਾਜ ਕੇ ਤੇ ਇਹ ਇੱਕ ਐਸਾ ਇਹਨਾਂ ਦੇ ਐਲਾਨਾ ਜਿਹੜਾ ਜੰਗ ਸ਼ੁਰੂ ਕੀਤਾ ਹੋਇਆ, ਇਹ ਸਭ ਕੁਝ ਉਹਨਾਂ ਨੇ ਸਮਝਾ ਦਿੱਤਾ।
ਹੂੰ। ਜੀ ਜੀ। ਹੂੰ। ਹੂੰ ਹੂੰ। ਜੀ। ਹੂੰ।
ਹੁਣ ਆਖਰੀ ਪੇਸ਼ੀ ਤੇ ਇਤਿਹਾਸ ਦੱਸਦਾ ਜਦੋਂ ਆਏ ਆ ਤੇ ਇਹਨਾਂ ਨੇ ਜਿਹੜਾ ਸ਼ਾਸ਼ਲ ਬਾਗ ਤੇ ਬਾਸ਼ਲ ਬੇਗ ਦੋ ਆਉਂਦੇ ਆ, ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਪੂਰੀ ਤਰ੍ਹਾਂ ਜਿਹੜਾ ਸ਼ਹੀਦ ਕਰ ਦਿੱਤਾ ਜਾਵੇ।
ਭਾਸ਼ਣ ਦੇ। ਹੂੰ।
ਉਹਨਾਂ ਨੇ ਮੰਨ ਲਿਆ ਤੇ ਇਹ ਫਿਰ ਇਤਿਹਾਸ ਦੱਸਦਾ ਵੀ ਜਦੋਂ ਆਖਰੀ ਦਿਨ ਆਏ ਉਹਨਾਂ ਨੇ ਫਿਰ ਸਵਾਲ ਪੁੱਛੇ, ਪਰ ਸਾਹਿਬਜ਼ਾਦਿਆਂ ਨੇ ਜਵਾਬ ਉਹੀ ਦਿੱਤੇ ਜਿਹੜੇ ਉਹ ਪਹਿਲਾਂ ਦਿੰਦੇ ਰਹੇ।
ਹੂੰ।
ਇਹ ਫਿਰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਇਤਿਹਾਸ ਕਹਿੰਦਾ ਵੀ ਉਹਨਾਂ ਦੇ ਇੱਥੇ ਸ਼ਾਹ ਰਗ ਕੱਟ ਕੇ ਤੇ ਦੋਨਾਂ ਦੀ ਜਿਹੜੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ।
ਹੂੰ।
ਹੁਣ ਕੀ ਹੁੰਦਾ ਜਗਜੀਤ ਸਿੰਘ ਜੀ ਕਿ ਦੇਖੋ ਸੁੱਚਾ ਨੰਦ ਦੀ ਹੱਲਾਸ਼ੇਰੀ ਦੇ ਨਾਲ
ਇਹ ਸਾਰਾ ਕੁਛ ਹੁੰਦਾ।
ਪਹਿਲੀ ਫੜਾਉਣ ਵਾਲਾ ਗੰਗੂ ਬਾਹਮਣ, ਉਹਨੂੰ ਹੱਲਾਸ਼ੇਰੀ ਦੇਣ ਵਾਲਾ ਸੁੱਚਾ ਨੰਦ, ਤੇ ਫਿਰ ਉਹ ਸਾਡੇ ਦੁਸ਼ਮਣ ਆ ਕਿ ਇਹ ਸਾਡੇ ਦੁਸ਼ਮਣ ਆ,
ਹੂੰ। ਜੀ। ਹੂੰ ਹੂੰ ਹੂੰ। ਮਤਲਬ ਘੱਟ ਦੋਵਾਂ ਨੇ ਨਹੀਂ ਕੀਤੀ।
ਘੱਟ ਦੋਵਾਂ ਨੇ ਨਹੀਂ ਕੀਤੀ।
ਜੀ।
ਵਧੀਆ ਗੱਲ ਆ। ਹੁਣ ਇਹ ਸਾਰਾ ਹੀ ਜਿਹੜਾ ਇਲਜ਼ਾਮ ਆ ਔਰੰਗਜ਼ੇਬ ਨੂੰ ਦੇਈ ਜਾਂਦੇ ਆ ਵੀ ਉਹ ਸਾਹਿਬਜ਼ਾਦਿਆਂ ਨੇ ਕਿਹਾ ਜੀ ਅਸੀਂ ਧਰਮ ਨਹੀਂ ਛੱਡਾਂਗੇ, ਅਸੀਂ ਧਰਮ ਨਹੀਂ ਛੱਡਾਂਗੇ, ਤੇ ਉਹਨਾਂ ਨੇ Sikh ਧਰਮ ਨਹੀਂ ਛੱਡਿਆ, ਤੁਹਾਡਾ ਹਿੰਦੂ ਧਰਮ ਬਾਰੇ ਥੋੜ੍ਹੀ ਗੱਲ ਹੋਈ ਉੱਥੇ।
ਹੂੰ। ਹੂੰ ਹੂੰ ਹੂੰ। ਹੂੰ ਹੂੰ। ਜੀ ਜੀ। ਹੂੰ ਹੂੰ।
ਸਾਹਿਬਜ਼ਾਦਿਆਂ ਦਾ ਸੰਬੰਧ Sikh ਧਰਮ ਦੇ ਨਾਲ ਆ।
ਜੀ। ਹੂੰ।
ਜੇ ਸਾਹਿਬਜ਼ਾਦੇ ਕਹਿੰਦੇ ਅਸੀਂ ਧਰਮ ਨਹੀਂ ਛੱਡਾਂਗੇ, ਉਹਦਾ ਮੰਨ ਲਓ Sikh ਧਰਮ ਨਹੀਂ ਛੱਡਾਂਗੇ।
ਹੂੰ ਬਿਲਕੁਲ।
ਪਰ ਇਹ ਹੁਣ ਇਤਿਹਾਸ ਸਾਰਾ ਉਲਟਾਈ ਚਲੇ ਜਾਂਦੇ ਆ ਨਾ।
ਤੇ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਸੰਸਕਾਰ ਵਾਲੀ ਘਟਨਾ, ਜਾਂ ਆਪਾਂ ਦੇਖਿਆ ਕਿ ਤੁਸੀਂ ਗੱਲ ਕੀਤੀ ਸਿਧਾਂਤਕ ਹਮਲਿਆਂ ਦੀ, ਕੌਮ ਦੇ ਉੱਤੇ ਸਮੇਂ-ਸਮੇਂ ਤੇ ਸਿਧਾਂਤਕ ਹਮਲੇ ਹੁੰਦੇ ਰਹਿੰਦੇ ਨੇ ਤੇ ਆਪਾਂ ਨੂੰ ਪਤਾ ਹੀ ਹੈ ਕਿ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਸੀ ਸੂਬਾ ਸਰਹੰਦ ਵੱਲੋਂ ਕਿ ਇਹਨਾਂ ਦੇ ਲਈ ਕੋਈ ਜਗ੍ਹਾ ਜਿਹੜੀ ਹੈ ਸਰਹੰਦ ਦੇ ਵਿੱਚ ਨਹੀਂ ਹੈ, ਤੇ ਕਿਵੇਂ ਦੀਵਾਨ ਟੋਡਰਮੱਲ ਕਹਿੰਦੇ ਨੇ, ਕਿਵੇਂ ਟੋਡਰਮੱਲ ਹੋਣਾ ਨੇ ਜਿਹੜੀ ਉੱਥੇ ਜ਼ਮੀਨ ਬਕਾਇਦਾ ਮੋਹਰਾਂ ਖੜੀਆਂ ਕਰਕੇ ਲਈ, ਤੇ ਉਹਨਾਂ ਦੇ ਇਤਿਹਾਸ ਬਾਰੇ ਬੜਾ ਗਲਤ ਪ੍ਰਚਾਰ ਕੀਤਾ ਜਾਂਦਾ ਹੈ ਕਿ ਉਹ ਟੋਡਰਮੱਲ ਜੈਨ ਸਨ। ਥੋੜ੍ਹੀ ਜਿਹੀ ਇੱਥੇ ਵੀ ਕਲੈਰਿਟੀ ਕਰਨੀ ਬਣਦੀ ਹੈਗੀ ਹੈ, ਕਿਉਂਕਿ ਆਪਾਂ ਦੇਖਿਆ ਕਈ ਵਾਰੀ ਨਾ ਸਾਡੇ ਵੀ ਲੋਕ ਬੜੇ ਭਾਵੁਕ ਜੇ ਹੋ ਕੇ ਸਾਂਝੀਵਾਲਤਾ ਦਾ ਜੇ ਆਪਾਂ ਕਹੀਏ ਕਿ ਜਦੋਂ ਕੀੜਾ ਜਿਹਾ ਉੱਠਦਾ ਹੈ ਤੇ ਉਹ ਆਪਣੇ ਹੀ ਕਿਰਦਾਰਾਂ ਨੂੰ ਦੂਜੇ ਧਰਮਾਂ ਵਾਲੇ ਦੱਸਣ ਦੇ ਵਿੱਚ ਬੜੀ ਖੁਸ਼ੀ ਜੇ ਮਹਿਸੂਸ ਕਰਦੇ ਨੇ। ਇਹੋ ਕੁਛ ਕਾਫੀ ਸਾਰੀਆਂ ਵੀਡੀਓ ਤੁਸੀਂ ਦੇਖੋਗੇ, ਖਾਸ ਕਰਕੇ ਦਿੱਲੀ ਦੇ ਕੁਝ Sikh ਨੇ ਉਹਨਾਂ ਵੱਲੋਂ ਜਾਂ ਇਸ ਤਰ੍ਹਾਂ ਦੀਆਂ ਆਪਾਂ ਦੇਖਿਆ ਕਾਫੀ ਸੋਸ਼ਲ ਮੀਡੀਆ ਤੇ ਚੱਲਦੀਆਂ ਰਹਿੰਦੀਆਂ ਨੇ। ਥੋੜ੍ਹਾ ਜਿਹਾ ਬੰਸਾਵਲੀ ਬਾਰੇ ਵੀ ਦੱਸੋ ਕਿ ਕੌਣ ਸੀਗੇ ਟੋਡਰਮੱਲ, ਕਿਵੇਂ ਉਹਨਾਂ ਦੇ ਵੱਲੋਂ ਜਿਹੜਾ ਹੈ ਸੰਸਕਾਰ ਕੀਤਾ ਜਾਂਦਾ ਹੈ ਔਰ ਕਿਵੇਂ ਉਹ ਗੁਰੂ ਘਰ ਦੇ ਨਾਲ ਜੁੜੇ ਹੋਏ ਸੀ, ਕੀ ਉਹ ਜੈਨ ਸੀ ਜਾਂ ਕਿਸੇ ਹੋਰ ਧਰਮ ਤੋਂ ਬਿਲੋਂਗ ਕਰਦੇ ਸੀ ਜਾਂ ਕਿ ਉਹ ਸਿੱਖੀ ਦੇ ਵਿੱਚ ਸੀ?
ਇਹ ਸਰਦਾਰ ਜਗਜੀਤ ਸਿੰਘ ਜੀ, ਤੁਸੀਂ ਬੜਾ ਅਹਿਮ ਸਵਾਲ ਕੀਤਾ। ਇਹ ਤਿੰਨ ਟੋਡਰਮੱਲ ਇਤਿਹਾਸ 'ਚ ਹੋਏ ਆ, ਇਹ ਮਿਕਸ ਅਪ ਕਰਦੇ ਆ ਸਾਰੇ।
ਹੂੰ ਹੂੰ ਹੂੰ
ਇਹ ਪਹਿਲੇ ਦੀ ਮੌਤ ਤਾਂ ਪੰਦਰਾਂ ਸੌ ਉਣਾਨਵੇਂ 'ਚ ਹੋ ਗਈ,
ਗੁਰੂ ਨਾਨਕ ਸਾਹਿਬ ਤੋਂ ਬਾਅਦ 'ਚ ਜੀ ਆਪਾਂ ਗਏ ਜੀ।
ਥੋੜ੍ਹਾ ਚਿਰ ਬਾਅਦ 'ਚ ਹੋ ਗਈ। ਦੂਜਾ ਟੋਡਰਮੱਲ ਹੋਇਆ, ਉਹਨੂੰ ਸ਼ਾਹਜਹਾਨੀ ਟੋਡਰਮੱਲ ਕਿਹਾ ਗਿਆ।
ਹੂੰ
ਉਹ ਵੀ ਸ਼ਾਹਜਹਾਨ ਦੇ ਸਮੇਂ 'ਚ ਹੋਇਆ, ਉਹਨੂੰ ਰਾਜੇ ਦਾ ਖਿਤਾਬ ਦਿੱਤਾ ਹੋਇਆ ਸੀ।
ਹੂੰ ਜੀ।
ਅਤੇ ਇਹ ਜਿਹੜਾ ਟੋਡਰਮੱਲ ਹੈ, ਇਹ ਵੀ ਸੋਲਾਂ ਸੌ ਪੈਂਹਠ, ਸੋਲਾਂ ਸੌ ਛਿਆਹਠ 'ਚ ਇਹਦੀ ਡੈਥ ਹੋ ਜਾਂਦੀ ਹੈ।
ਹੂੰ ਹੂੰ
ਇਹ ਸਾਰੇ ਜਿਹੜਾ ਗੁਰੂ ਤੁਹਾਡਾ ਭਲਾ ਕਰੇ ਮਹਾਨ ਕੋਸ਼ ਵਾਲੇ ਨੇ ਹਵਾਲੇ ਦਿੱਤੇ ਆ।
ਹੂੰ
ਹੁਣ ਆਪਾਂ ਆਉਂਦੇ ਹਾਂ ਤੀਜਾ ਟੋਡਰਮੱਲ ਸਹੀ ਜਿਹਨਾਂ ਸੰਸਕਾਰ ਕੀਤਾ।
ਜੀ।
ਇਹ ਟੋ ਦੀਵਾਨ ਟੋਡਰਮੱਲ ਹੈ, ਇਹਦਾ ਜਿਹੜਾ ਪਿੰਡ ਹੈ ਇਹ ਜ਼ਿਲ੍ਹਾ ਸੰਗਰੂਰ, ਪਿੰਡ ਕਾਕੜਾ।
ਹੂੰ
ਇਹ ਇਹਨਾਂ ਨੇ ਜੇ ਨਹੀਂ ਕਿਸੇ ਨੇ ਕਿਤਾਬ ਪੜ੍ਹੀ ਤਾਂ ਪੜ੍ਹ ਲਓ। ਇਹ ਸਾਕਾ Sirhind ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਅਤੇ ਇਹ ਗੁਰਦੁਆਰਾ ਰਾਮ ਕੋ ਰਾਮਪੁਰ ਖੇੜਾ ਸੰਤ ਸੇਵਾ ਸਿੰਘ ਜੀ ਉਹਨਾਂ ਨੇ ਪ੍ਰਕਾਸ਼ ਕੀਤੀ ਹੋਈ ਹੈ।
ਹੂੰ ਹੂੰ
ਮੈਂ ਉਹਦੇ ਹਵਾਲੇ ਦੇ ਨਾਲ ਗੱਲ ਕਰ ਰਿਹਾ।
ਜੀ।
ਉਹ ਕਹਿੰਦੇ ਕਿ ਇਹ ਦੀਵਾਨ ਟੋਡਰਮੱਲ ਜਿਹੜਾ ਬਹੁਤ ਸੇਠ ਸੀਗਾ, ਜ਼ਿਲ੍ਹਾ ਸੰਗਰੂਰ ਆ ਅਤੇ ਪਿੰਡ ਦਾ ਕਾਕੜਾ।
ਹੂੰ ਹੂੰ
ਇੱਥੇ ਗੁਰੂ ਤੇਗ ਬਹਾਦਰ ਸਾਹਿਬ ਆਉਂਦੇ ਆ।
ਜੀ।
ਗੁਰੂ ਤੇਗ ਬਹਾਦਰ ਸਾਹਿਬ ਇਹ ਬਹੁਤ ਵੱਡਾ ਜ਼ਿਮੀਂਦਾਰ ਸੀਗਾ, ਸੇਠ ਵੀ ਸੀਗਾ।
ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਆ ਇਹਦੀ ਜ਼ਮੀਨ 'ਚ ਆ ਕੇ ਆਪਣਾ ਡੇਰਾ ਲਾਉਂਦੇ ਕਹਿ ਲਓ, ਜਾਂ ਉੱਥੇ ਆਪਣਾ ਦੀਵਾਨ ਲਾਉਂਦੇ ਆ।
ਜੀ।
ਇਹਨੂੰ ਜਦੋਂ ਟੋਡਰਮੱਲ ਨੂੰ ਪਤਾ ਲੱਗਦਾ, ਕਈਆਂ ਦੇ ਸਰੋਤਾਂ 'ਚ ਇਹ ਵੀ ਮਿਲਦਾ ਵੀ ਇਹ ਪਿੱਛੋਂ ਵੀ ਪੰਜਾਂ ਚੌਂ ਪੀੜ੍ਹੀਆਂ ਤੋਂ ਇਹ ਜਿਹੜੇ Sikh ਧਰਮ ਨਾਲ ਜੁੜੇ ਹੋਏ ਸੀ, ਪਰ ਇੱਥੇ ਆ ਕੇ ਪੂਰੀ ਤਰ੍ਹਾਂ ਕਲੀਅਰ ਹੋ ਜਾਂਦਾ।
ਹੂੰ ਹੂੰ ਜੀ ਜੀ। ਹੂੰ ਹੂੰ
ਇਹ ਜਿਹੜਾ ਫਿਰ ਦੀਵਾਨ ਟੋਡਰਮੱਲ ਆ ਜਿਹਨੇ ਸੰਸਕਾਰ ਕੀਤਾ, ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਮਿਲਣ ਆਉਂਦਾ, ਜਦ ਉਹਨਾਂ ਦੀ ਜ਼ਮੀਨ 'ਚ ਬੈਠੇ ਆ ਤੇ ਉਹਨਾਂ ਨੂੰ ਉਹ ਸਤਿਕਾਰ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਕਰਦਾ, ਸੇਵਾ ਵੀ ਕਰਦਾ।
ਹੂੰ ਹੂੰ ਹੂੰ
ਔਰ ਇਤਿਹਾਸ 'ਚ ਆਉਂਦਾ ਜਿੱਦਾਂ ਹੁਣ ਆਪਾਂ ਕਹਿੰਦੇ ਵੀ ਸਿੱਖੀ ਦਾਨ ਬਖਸ਼ੋ,
ਹੂੰ ਹੂੰ
ਇਹ ਇੱਥੇ ਇਤਿਹਾਸ ਕਹਿੰਦਾ ਵੀ ਟੋਡਰਮੱਲ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲੋਂ ਸਿੱਖੀ ਧਾਰਨ ਕੀਤੀ, ਨਾਮਦਾਨ ਲਿਆ ਜਾਂ ਕੁਛ ਕਹਿ ਲਓ ਇਸ ਟੋਡਰਮੱਲ ਨੇ।
ਹੂੰ ਜੀ ਜੀ। ਹੂੰ ਹੂੰ
ਸੋ ਇੱਕ ਗੱਲ ਤੇ ਇਹ ਸਪਸ਼ਟ ਹੋ ਗਈ ਵੀ ਇਹ ਟੋਡਰਮੱਲ Sikh ਸੀ,
ਜੀ ਜੀ।
ਇੱਕ ਗੱਲ ਤੇ ਇਹ ਸਪਸ਼ਟ ਹੋ ਗਈ ਨਾ ਜੀ।
ਹੂੰ ਹੂੰ
ਇਹ ਟੋਡਰਮੱਲ ਨੇ ਫਿਰ ਜਦੋਂ ਇਹਨੇ ਸੂਬੇ ਨੇ ਕਿਹਾ ਵੀ ਭਾਈ ਜੇ ਇਹਨਾਂ ਦਾ ਸੰਸਕਾਰ ਕਰਨਾ ਤਾਂ ਕੋਈ ਜ਼ਮੀਨ ਮੁੱਲ ਲੈ ਕੇ ਕਰੇ, ਇਹ ਆਪਾਂ ਸਾਰਾ ਇਤਿਹਾਸ ਸਾਰਿਆਂ ਨੇ ਅੱਗੇ ਸੁਣ ਲਿਆ।
ਹੂੰ
ਹੁਣ ਜਿਹੜੀ ਇੱਥੇ ਦੋ ਗੱਲਾਂ ਵੈਸੇ ਆਪਾਂ ਅੱਗੇ ਵੀ ਕਹੇ ਆ ਵੀ ਜਦੋਂ ਬੰਦਾ ਸਿੰਘ ਬਹਾਦਰ ਨੇ ਆ ਕੇ Sirhind 'ਤੇ ਆਪਣਾ ਪ੍ਰਚੰਡ ਚਲਾਇਆ ਨਾ ਜੀ, ਤੇ ਉਹਨੇ ਬਾਕੀ ਸਾਰਿਆਂ ਦੀਆਂ ਜਿਹੜੀਆਂ ਲਾਸ਼ਾਂ ਉਹਨਾਂ ਨੂੰ ਦੇ ਦਿੱਤੀਆਂ ਸੀ, ਪਰ ਇਹ ਸੂਬੇ Sirhind ਦੀ ਜਿਹੜੀ ਉਹਨੇ ਦਰਖਤ ਨਾਲ ਟੰਗ ਦਿੱਤੀ ਸੀ ਵੀ ਜੇ ਮੇਰੇ ਗੁਰੂ ਦੇ ਸਾਹਿਬਜ਼ਾਦਿਆਂ ਲਈ Sirhind 'ਚ ਜਗ੍ਹਾ ਹੈ ਨਹੀਂ ਤੇ ਤੇਰੇ ਲਈ ਵੀ ਹੈ ਨਹੀਂ।
ਹੂੰ Sirhind 'ਚ ਜਗ੍ਹਾ ਹੈ ਨਹੀਂ ਜੀ।
ਇਹ ਫਿਰ ਕੀ ਹੁੰਦਾ ਕਿ ਟੋਡਰਮੱਲ ਨੂੰ ਜਦੋਂ ਪਤਾ ਲੱਗਦਾ ਤੇ ਇਹਨੇ ਜ਼ਮੀਨ ਖਰੀਦ ਕੇ ਜਿਹੜੀ ਵੀ ਉਹਨਾਂ ਨੇ ਕੀਮਤ ਮੰਗੀ, ਆਪਾਂ ਮੋਹਰਾਂ ਵਾਲੀ ਸਾਰਿਆਂ ਨੇ ਗੱਲ ਸੁਣ ਲਈ। ਇਹਦਾ ਜਿਹੜਾ ਦਿਲਚਸਪ ਗੱਲ ਜਿਹੜੀ ਜਗਜੀਤ ਸਿੰਘ ਜੀ ਤਾਂ ਮੈਂ ਕਹਿਣ ਲੱਗਾ ਵੀ ਇਹ ਟੋਡਰਮੱਲ Sikh ਸੀਗਾ।
ਹੂੰ ਜੀ।
ਇਹਨੇ ਜਦੋਂ ਤਿੰਨਾਂ ਦਾ ਸੰਸਕਾਰ ਕੀਤਾ
ਹੂੰ
ਤੇ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਸੀ ਇਹਨੇ ਪਿੰਡ ਉੱਥੇ ਭੇਜੀਆਂ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਿਆ ਸੀ।
ਜੀ ਜੀ।
ਅਸਥੀਆਂ ਉੱਥੇ ਭੇਜੀਆਂ,
ਉੱਥੇ ਭੇਜੀਆਂ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਮੁਲਾਕਾਤ ਹੋਈ।
ਮੁਲਾਕਾਤ ਹੋਈ।
ਹੂੰ
ਔਰ ਆਪ ਬਕਾਇਦਾ ਕਿਤਾਬ ਦੇ ਵਿੱਚ ਉਹਨਾਂ ਨੇ ਛਾਪਿਆ ਹੋਇਆ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦੇ।
ਹੂੰ ਹੂੰ ਮਤਲਬ ਉਹਨਾਂ ਦੀਆਂ ਅਸਥੀਆਂ ਉੱਥੇ ਲੈ ਕੇ ਜੀ।
ਉੱਥੇ ਗਏ ਔਰ ਉੱਥੇ ਅੰਗੀਠੇ 'ਤੇ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਰੱਖੀਆਂ ਗਈਆਂ ਔਰ ਉੱਥੇ ਬਕਾਇਦਾ ਗੁਰਦੁਆਰਾ ਤੇ ਹਰ ਸਾਲ ਮੇਲਾ ਵੀ ਲੱਗਦਾ।
ਹੂੰ ਹੂੰ ਹੂੰ
ਇੰਨਾ ਵੀ ਜੋੜ ਮੇਲਾ Fatehgarh Sahib ਜਿੰਨਾ ਨਹੀਂ ਭਰਦਾ, ਪਰ ਉਹਨਾਂ ਦੀਆਂ ਅਸਥੀਆਂ ਜਿੱਥੇ ਗਈਆਂ ਉੱਥੇ ਬਕਾਇਦਾ।
ਜੀ। ਤੇ ਫਿਰ ਆਪਣੇ ਕੋਲ ਜਦੋਂ ਸਾਰੀਆਂ ਚੀਜ਼ਾਂ ਮੌਜੂਦ ਹੈਗੀਆਂ ਨੇ, ਫਿਰ ਐਵੇਂ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਚੀਜ਼ ਨੂੰ ਪ੍ਰਚਾਰਨਾ, ਕੀ ਇਹ ਕਿਹੜੀ ਆਪਾਂ ਕਹਿ ਲਈਏ ਕਿ
ਹਾਂ, ਇਹ ਇੱਕ ਸਾਜ਼ਿਸ਼ ਦੇ ਅਧੀਨ ਪ੍ਰਚਾਰਿਆ ਜਾ ਰਿਹਾ।
ਹੂੰ
ਤੇ ਦੂਜਾ ਜਿਹੜੇ ਹੁਣ ਜਗਜੀਤ ਸਿੰਘ ਜੀ ਸਾਡੇ ਨਾਲ ਸਨਾਤਨੀ Sikh ਬਹੁਤ ਬਣਾ ਲਏ,
ਹੂੰ ਹੂੰ ਜੀ।
ਰਾਸ਼ਟਰੀ Sikh ਸੰਗਤ ਵਾਲੇ ਸਾਰੇ ਸਨਾਤਨੀ Sikh ਹੀ ਹੈ ਨਾ ਜੀ।
ਜੀ ਬਿਲਕੁਲ।
ਇਹ ਹੁਣ ਜਦੋਂ ਲੋਕਾਂ ਨੂੰ ਕਹਿੰਦੇ, ਉਹ ਕਹਿੰਦੇ ਦੇਖੋ ਜੀ Sikh ਹੀ ਇੱਦਾਂ ਕਹਿੰਦੇ ਆ ਟੋਡਰਮੱਲ ਹਿੰਦੂ ਸੀ।
ਹੂੰ ਹੂੰ ਜੀ ਜੀ ਜੀ।
ਗੱਲ ਤੁਹਾਡੀ ਪਕੜ 'ਚ ਆਉਂਦੀ ਹੈ ਨਾ। ਪਰ ਆਹ ਸਾਰੇ ਸਬੂਤ ਪਏ ਆ, ਸਾਰੇ ਸਰੋਤ ਪਏ ਆ ਵੀ ਉਹਨਾਂ ਨੇ ਬਕਾਇਦਾ ਟੋਡਰਮੱਲ ਨੇ ਸਿੱਖੀ ਧਾਰਨ ਕੀਤੀ, ਉਹਨੇ ਸੰਸਕਾਰ ਕੀਤਾ, ਉਹਨੇ ਉਹ ਅਸਥੀਆਂ ਵੀ ਸੰਭਾਲ ਕੇ ਉੱਥੇ ਲਿਜਾ ਕੇ ਰੱਖੀਆਂ।
ਸਰੋਤ ਸਾਡੇ ਕੋਲ ਹੈਗੇ ਆ। ਹੂੰ ਜੀ। ਹੂੰ ਹੂੰ ਜਿੱਥੇ ਉਹ ਗੁਰੂ ਸਾਹਿਬ ਨੂੰ ਮਿਲਿਆ ਸੀ ਔਰ ਜਿੱਥੇ ਅੱਜ ਸਥਾਨ ਵੀ ਸ਼ੋਭਿਤ ਹੈ।
ਗੁਰਦੁਆਰਾ ਔਰ ਸ਼੍ਰੋਮਣੀ ਕਮੇਟੀ ਨੇ ਬਣਾਇਆ ਹੋਇਆ ਔਰ ਉਹਨਾਂ ਦੀ ਜਾਂਚ ਬਣਾਇਆ ਹੋਇਆ, ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ।
ਹੂੰ ਹੂੰ ਜੀ। ਹੂੰ ਹੂੰ ਜੀ।
ਸੋ ਇਸ ਕਰਕੇ ਅਸੀਂ ਇਹ ਥੋੜ੍ਹਾ ਜਿਹਾ ਤਾਂ ਇੱਕ ਦੋ ਗੱਲਾਂ ਕਲੀਅਰ ਕਰਨ ਲੱਗੇ ਹਾਂ।
ਹੂੰ ਤੇ ਟੋਡਰਮੱਲ ਹੋਣਾ ਦੇ ਪਰਿਵਾਰ ਦੇ ਨਾਲ ਅੱਗੇ ਕੀ ਕੁਝ ਹੋਇਆ, ਇਹ ਵੀ ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ ਦੱਸ ਦਿਓ।
ਹਾਂ, ਇਹ ਆ ਵੀ ਇਹਦੀ ਫਿਰ ਟੋਡਰਮੱਲ ਦੀ ਵੀ ਸ਼ਿਕਾਇਤ ਹੋਈ ਨਾ ਜੀ।
ਹੂੰ
ਇਹ ਫਿਰ ਕਿਰਪਾਲ ਸਿੰਘ ਬਡੂੰਗਰ ਹੋਣਾ ਨੇ ਇੱਕ ਲੇਖ ਲਿਖਿਆ ਹੋਇਆ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਆ।
ਜੀ। ਹੂੰ
ਉਹਨਾਂ ਦੇ ਲੇਖ ਦੇ ਆਧਾਰ 'ਤੇ ਮੈਂ ਕਹਿ ਰਿਹਾ ਵੀ ਉਹਨਾਂ ਨੇ ਇਹ Diwan Todar mal ਦਾ ਪਰਿਵਾਰ ਵੀ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ,
ਜਿਸ ਤਰੀਕੇ ਦੇ ਨਾਲ ਭਾਈ ਮੋਤੀ ਰਾਮ ਮਹਿਰਾ ਜੀ ਦੇ ਨਾਲ।
ਭਾਈ ਮੋਤੀ ਰਾਮ ਨੂੰ ਕੀਤਾ। ਇਹ ਕਿਰਪਾਲ ਸਿੰਘ ਬਡੂੰਗਰ ਹੋਣੀ ਉਹਨਾਂ ਦਾ ਇਹ ਲੇਖ ਹੈਗਾ, ਇਹਦੇ 'ਚ ਉਹਨਾਂ ਨੇ ਕਲੀਅਰ ਕੀਤਾ।
ਹੂੰ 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 ਜੀ ਜੀ ਹੂੰ
ਹੁਣ ਜਿਹੜੇ ਭਾਈ ਮੋਤੀ ਰਾਮ ਮਹਿਰਾ ਆ, ਇਹ ਤਾਂ ਪੂਰੀ ਤਰ੍ਹਾਂ ਦੇ ਨਾਲ ਸਿੱਖ ਪਰਿਵਾਰ ਆ, ਇੰਨਾ ਵੀ ਇਹਨਾਂ ਨੇ ਹਾਲੇ ਅੰਮ੍ਰਿਤ ਨਹੀਂ ਛਕਿਆ।
ਜੀ।
ਇਹਨਾਂ ਦੇ ਪਿਤਾ ਦਾ ਨਾਂ ਸੀਗਾ ਹਰ ਸਿੰਘ, ਉਹ ਅੰਮ੍ਰਿਤਧਾਰੀ ਸੀ
ਹੂੰ ਹੂੰ ਕਿੰਨਾ ਦੇ ਭਾਈ ਮੋਤੀ ਰਾਮ ਮਹਿਰਾ ਦੇ ਜੀ।
ਮੋਤੀ ਰਾਮ ਮਹਿਰੇ ਦੇ। ਔਰ ਇਹ ਜਦੋਂ ਅਨੰਦਪੁਰ ਤੇ ਲੜਾਈ ਸ਼ੁਰੂ ਹੋਈ ਹੈ ਤੇ ਇਹ ਪਿੰਡੋਂ ਰਾਸ਼ਨ ਦਾ ਗੱਡਾ ਲੈ ਕੇ ਅਨੰਦਪੁਰ ਗਏ ਹੋਏ ਸੀ, ਪਰ ਉੱਥੇ ਹੀ ਰਹਿ ਗਏ ਤੇ ਉੱਥੇ ਸ਼ਹੀਦ ਹੋਏ।
ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਇਹਨਾਂ ਦਾ ਪਿਤਾ, ਉਹਦਾ ਨਾਂ ਹਰ ਸਿੰਘ ਸੀਗਾ, ਉੱਥੇ ਸ਼ਹੀਦ ਹੋਇਆ।
ਔਰ ਉਹ ਉੱਥੇ ਸ਼ਹੀਦ ਹੋਏ ਨੇ। ਜੀ।
ਇਹ ਫਿਰ ਹੁਣ ਬਹੁਤ ਲੰਮਾ ਚੌੜਾ ਹੈ। ਜਦੋਂ ਫਿਰ ਇਹਨਾਂ ਨੂੰ ਕੋਹਲੂ 'ਚ ਪੀਣ ਦੀ ਸਜ਼ਾ ਦਿੱਤੀ ਜਾਂਦੀ ਹੈ ਨਾ, ਤੇ ਇਹਨਾਂ ਨੂੰ ਪੁੱਛਿਆ ਜਾਂਦਾ ਤੂੰ ਕੌਣ ਆ,
ਹੂੰ ਹੂੰ ਹੂੰ
ਉਹ ਪੂਰੀ ਡਿਟੇਲ 'ਚ ਆਪਾਂ ਨੂੰ ਮਿਲ ਜਾਂਦਾ।
ਹੂੰ ਜੀ ਜੀ
ਤੇ ਉਹ ਫਿਰ ਸਪਸ਼ਟ ਕਰਕੇ ਕਹਿੰਦੇ ਮੇਰੇ ਪਿਤਾ ਦਾ ਨਾਂ ਹਰ ਸਿੰਘ ਹੈ, ਮੈਂ ਗੁਰੂ ਦਾ ਸਿੱਖ ਹਾਂ।
ਹੂੰ ਹੂੰ
ਉਹਦੀ ਉਹਨੂੰ ਪੁੱਛਿਆ ਜਾਂਦਾ ਨਾ ਪਹਿਲਾਂ ਤੂੰ ਕੌਣ ਹੈ, ਤੇ ਉਹ ਦੱਸਦਾ ਵੀ ਮੈਂ ਕੌਣ ਆ।
ਜੀ ਜੀ ਹੂੰ ਹੂੰ
ਇਸ ਕਰਕੇ ਇੱਕ ਗੱਲ ਤੇ ਇਹਨੂੰ ਮੋਤੀ ਰਾਮ ਮਹਿਰੇ ਨੂੰ ਵੀ ਇੱਦਾਂ ਹੀ ਇਹ ਸ਼ੋਅ ਕਰ ਰਿਹਾ ਨਾ ਵੀ ਉਹ ਸਿੱਖ ਨਹੀਂ ਸੀ,
ਹੂੰ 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 ਜੀ ਜੀ।
ਸਮਝਦੇ ਆ? ਇਸ ਗੱਲ ਤੇ ਥੋੜ੍ਹਾ ਜਿਹਾ ਮੈਂ ਤਾਂ ਦੂਰ ਜ਼ੋਰ ਦੇ ਰਿਹਾ ਕਿ ਮੋਤੀ ਰਾਮ ਮਹਿਰਾ ਵੀ ਸਿੱਖ ਆ, ਟੋਡਰਮੱਲ ਵੀ ਸਿੱਖ ਆ, ਔਰ ਸਾਰੇ ਤੁਹਾਡੇ ਕੋਲ ਭਾਈ ਇਤਿਹਾਸ ਪਿਆ।
ਬਿਲਕੁਲ। ਜੀ। ਹੂੰ
ਟੋਡਰਮੱਲ ਤਿੰਨ ਹੋਇਆ, ਇਹ ਤੀਜਾ ਸੀਗਾ। ਹਾਂ, ਇਹ ਕਈ ਵਾਰੀ ਗੱਲ ਕੀਤੀ ਹੈ, ਪਰ ਆਪਾਂ ਇੱਥੇ ਦੇਖਣਾ ਕਿ ਇਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪ੍ਰਤੀਕਰਮ ਕੀ ਹੁੰਦਾ।
ਜੀ ਬਿਲਕੁਲ ਜੀ। ਹੂੰ ਹੂੰ
ਇੱਥੇ ਲਿਆ ਕੇ ਆਪਾਂ ਅੱਜ ਗੱਲ ਖਤਮ ਕਰਾਂਗੇ, ਮਿੰਟ ਮੈਂ ਦਸ ਤੁਹਾਡੇ ਹੋਰ ਲਾਉਂਗਾ।
ਜੀ ਜੀ।
ਹੁਣ ਇਹ ਜਿਹੜਾ ਅੱਲਾ ਯਾਰ ਖਾਂ ਜੋਗੀ ਹੈ, ਇਹ ਉਹਨਾਂ ਦੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਲਿਖਦਾ, ਭਾਵੇਂ ਆਪਾਂ ਅੱਗੇ ਕਿਹਾ, ਪਰ ਅੱਜ ਦੇ ਪ੍ਰੋਗਰਾਮ 'ਚ ਇਹ ਗੱਲ ਇੱਥੇ ਕਹਿਣੀ ਬਣਦੀ ਹੈ।
ਹੂੰ ਹੂੰ
ਉਹ ਕਹਿੰਦਾ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚੱਲੇ, ਗੁਰਿਆਈ ਕਾ ਹੈ ਕਿੱਸਾ ਜਹਾਂ ਮੇਂ ਬਣਾ ਚੱਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚੱਲੇ, ਗੱਦੀ तो तख्त बस अब कौम पाएगी, दुनिया में जालमों का निशान तक मिटाएगी। ਅਖੀਰ ਤੇ ਉਹ ਕਹਿੰਦਾ, ਜੋਗੀ ਜੀ ਇਸਕੇ ਬਾਅਦ ਹੁਈ ਥੋੜੀ ਦੇਰ ਥੀ, ਬਸਤੀ Sirhind ਸ਼ਹਿਰ ਕੀ ਇੱਟੋਂ ਕਾ ਢੇਰ ਥੀ।
ਹੂੰ ਹੂੰ
ਸਤਾਰਾਂ ਸੌ ਚਾਰ ਚ ਇਹਨਾਂ ਦੀ ਸ਼ਹਾਦਤ ਹੁੰਦੀ ਹੈ।
ਜੀ।
ਸਤਾਰਾਂ ਸੌ ਦਸ 'ਚ ਪੂਰੇ ਛੇ ਸਾਲ ਬਾਅਦ ਬੰਦਾ ਸਿੰਘ ਬਹਾਦਰ ਜਿਹੜਾ ਉਹ ਆ ਕੇ ਫਤਿਹ ਕਰਦਾ।
ਹੂੰ ਜੀ
ਔਰ ਬੰਦਾ ਸਿੰਘ ਬਹਾਦਰ ਨੇ ਫਿਰ ਜਦੋਂ ਇਹ ਜਾਂਦਾ ਨਾ ਜੀ ਪਹਾੜੀ ਰਾਜਿਆਂ ਵੱਲ ਨੂੰ, ਤੇ ਉਹ ਸਾਰੇ ਨਜ਼ਰਾਨੇ ਲੈ ਕੇ ਖੜ੍ਹਦੇ ਆ, ਤੇ ਉੱਥੇ ਬੰਦਾ ਸਿੰਘ ਬਹਾਦਰ ਅਨੰਦਪੁਰ ਸਾਹਿਬ ਜਾ ਕੇ ਫਿਰ ਇਹ ਗੱਲ ਦੁਹਰਾਉਂਦਾ ਵੀ ਤੁਸੀਂ ਗੁਰੂ ਕੋ ਕਿਲ੍ਹਾ ਨਹੀਂ ਛਡਾ ਸਕਦੇ, ਇਸ ਕਰਕੇ ਉਹਨਾਂ ਨੇ ਛੱਡਿਆ।
ਹੂੰ ਜੀ। ਹੂੰ ਹੂੰ ਹੂੰ
ਤੇ ਇੱਥੇ ਜਿਹੜਾ ਨਿਸ਼ਾਨ ਆ, ਆਹ ਦੇਖੋ, ਇਹ ਖਾਲਸੇ ਦਾ ਛੇ ਸਾਲ ਬਾਅਦ ਝੂਲਿਆ।
ਅਜੇ ਵੀ ਝੂਲਦਾ। ਹੂੰ ਜੀ ਬਿਲਕੁਲ ਜੀ।
ਸੋ
ਤੇ ਸ਼ਹੀਦੀ ਸਾਕਿਆਂ ਦਾ ਜਾਂ ਸ਼ਹੀਦੀ ਤੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦਾ ਮਕਸਦ ਇਹੀ ਹੁੰਦਾ ਹੈ ਕਿ ਉਹਨਾਂ ਚੋਂ, ਕਿਉਂਕਿ ਜਿਸ ਤਰੀਕੇ ਦੇ ਸਿਧਾਂਤਕ ਹਮਲੇ ਹੁੰਦੇ ਨੇ, ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਸ਼ਹੀਦੀਆਂ ਨੇ ਉਹਨਾਂ ਨੂੰ ਵੀ ਜਿਹੜਾ ਆਪਣੇ ਖਾਤੇ ਦੇ ਵਿੱਚ ਭੁਗਤਾਉਣ, ਗੁਰੂ ਸਾਹਿਬ ਦਾ ਜਿਹੜਾ ਰਾਸ਼ਟਰੀਕਰਨ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਠੱਲ ਜਿਹੜੀ ਹੈ ਉਹ ਪਾਈ ਜਾਵੇ। ਤੇ ਅਖੀਰ ਦੇ ਵਿੱਚ ਜਿੰਨੇ ਵੀ ਸ਼ਹੀਦੀ ਸਾਕੇ ਨੇ, ਅਸੀਂ ਸਾਰਿਆਂ ਨੂੰ, ਸਾਰੇ ਸ਼ਹੀਦਾਂ ਨੂੰ ਸਿਜਦਾ ਕਰਦੇ ਹਾਂ, ਸਾਰੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜਥੇਦਾਰ ਹੋਣਾ ਧੰਨਵਾਦ ਕਰਦੇ ਹਾਂ, ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।